ਤਾਂ ਇਸ ਵੇਲੇ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, MP ਅੰਮ੍ਰਿਤਪਾਲ ਸਿੰਘ ਉਹਨਾਂ ਦਾ ਸਾਥੀ ਮੋਗਾ ਪਹੁੰਚਿਆ ਤਾਂ ਪੁਲਿਸ ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਉਸ ਨੂੰ ਮੋਗਾ ਲੈ ਕੇ ਪਹੁੰਚੀ ਹੈ। ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ। MP ਅੰਮ੍ਰਿਤਪਾਲ ਸਿੰਘ ਦਾ ਸਾਥੀ ਜੋ ਕਿ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਬਸੰਤ ਸਿੰਘ, ਜਿਸ ਨੂੰ ਮੋਗਾ ਪੁਲਿਸ ਜਿਹੜੀ ਆ ਮੋਗਾ ਲੈ ਕੇ ਪਹੁੰਚੀ ਆ, ਤਾਂ ਉਸ ਦੇ ਮਾਂ ਦੇ ਅੰਤਿਮ ਸੰਸਕਾਰਾਂ ਦੇ ਉੱਤੇ ਲੈ ਕੇ ਪਹੁੰਚੀ ਆ। 3 ਦਿਨ ਪਹਿਲਾਂ ਬਸੰਤ ਸਿੰਘ ਦੀ ਮਾਂ ਜਿਹੜੀ ਆ ਉਹ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦੇ ਅੰਤਿਮ ਸੰਸਕਾਰਾਂ ਦੇ ਲਈ ਜਿਹੜਾ ਆ ਬਸੰਤ ਸਿੰਘ ਨੂੰ ਪਿੰਡ ਲਿਆਂਦਾ ਗਿਆ, ਮੋਗਾ ਦੇ ਵਿੱਚ ਲਿਆਂਦਾ ਗਿਆ। ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ। ਪ੍ਰੋਪਰ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਉਸ ਦਾ ਮੈਡੀਕਲ ਕਰਵਾਇਆ ਜਾਂਦਾ ਆ, ਤਾਂ ਉਸ ਦੇ ਬਾਅਦ ਮਾਂ ਦੇ ਅੰਤਿਮ ਸੰਸਕਾਰਾਂ ਦੇ ਵਿੱਚ ਬਸੰਤ ਸਿੰਘ ਸ਼ਾਮਲ ਹੁੰਦੇ ਨੇ। ਤਸਵੀਰਾਂ ਤੁਹਾਡੇ ਨਾਲ ਪਰਿਵਾਰ ਦੀਆਂ ਇਸ ਵੇਲੇ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ, ਪਰਿਵਾਰਕ ਮੈਂਬਰ, ਰਿਸ਼ਤੇਦਾਰ ਇਕੱਠੇ ਹੋਏ ਨੇ, ਤਾਂ ਉੱਥੇ ਹੀ ਬਸੰਤ ਸਿੰਘ ਨੂੰ ਜਿਹੜਾ ਆ ਉਹ ਲਿਆਂਦਾ ਗਿਆ ਹੈਗਾ। ਬਸੰਤ ਸਿੰਘ ਤੁਸੀਂ ਦੇਖ ਸਕਦੇ ਹੋ ਮੌਕੇ ਦੇ ਉੱਤੇ ਸਕਰੀਨ ਦੇ ਉੱਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਮਾਰਚ 2023 ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। NSA ਲੱਗੀ ਸੀ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਦੇ ਉੱਤੇ। ਹਾਲਾਂਕਿ ਅੰਮ੍ਰਿਤਪਾਲ ਸਿੰਘ ਨੂੰ ਤਕਰੀਬਨ 3 ਮਹੀਨੇ ਦੇ ਬਾਅਦ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਸੀਗਾ, ਪਰ ਬਸੰਤ ਸਿੰਘ ਉਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਸੀਗਾ। ਉਸ ਦੇ ਬਾਅਦ ਇਸ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀਗਾ। NSA ਤਹਿਤ ਇਹਨਾਂ ਦੇ ਉੱਤੇ ਮਾਮਲਾ ਦਰਜ ਹੈ। ਹਾਲਾਂਕਿ NSA ਜਿਹੜੀ ਉਹ 1 ਸਾਲ ਦੀ ਹੁੰਦੀ, ਪਰ ਉਸ ਦੇ ਬਾਅਦ ਇੱਕ ਵਾਰ ਫਿਰ NSA ਇਹਨਾਂ ਦੇ ਉੱਤੇ ਵਧਾ ਦਿੱਤੀ ਗਈ ਹੈ। ਤਾਂ ਉਸ ਦੇ ਵਿਚਾਲੇ ਹੀ ਜਿਹੜੀ ਹੈ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਬਸੰਤ ਸਿੰਘ ਜੋ ਕਿ ਅੰਮ੍ਰਿਤਪਾਲ ਸਿੰਘ ਦਾ ਸਾਥੀ ਸੀ, ਅੰਮ੍ਰਿਤਪਾਲ ਸਿੰਘ ਦੇ ਨਾਲ ਕਈ ਸਾਰੀਆਂ ਰੈਲੀਆਂ ਦੇ ਵਿੱਚ ਜਿੰਨੇ ਵੀ ਉਹਨਾਂ ਨੇ ਰੈਲੀਆਂ ਕੱਢੀਆਂ ਜਾਂ ਹੋਰ ਉਹਨਾਂ ਨੇ ਜਿਹੜੇ ਆਪਣੇ ਪ੍ਰੋਗਰਾਮ ਸਮਾਗਮ ਕੀਤੇ, ਉਹਨਾਂ ਦੇ ਵਿੱਚ ਬਸੰਤ ਸਿੰਘ ਜਿਹੜੇ ਆ ਉਹ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਨਜ਼ਰ ਆਉਂਦੇ ਹੁੰਦੇ ਸੀਗੇ। ਹੱਥ ਦੇ ਵਿੱਚ ਜਿਹੜੇ ਉਹਨਾਂ ਨੇ ਗਨ ਫੜੀ ਹੁੰਦੀ ਸੀਗੀ, ਤਾਂ ਇੱਕ ਸਿਕਿਉਰਿਟੀ, ਇੱਕ ਸੁਰੱਖਿਆ ਕਰਮੀ ਦੇ ਵੱਲੋਂ ਨਜ਼ਰ ਆਉਂਦੇ ਹੁੰਦੇ ਸੀਗੇ। ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਤਾਂ ਹੁਣ ਉਹਨਾਂ ਦੀ ਮਾਂ ਦਾ ਦੇਹਾਂਤ ਹੋ ਗਿਆ ਸੀਗਾ, ਤਾਂ ਉਹਨਾਂ ਦੇ ਅੰਤਿਮ ਸੰਸਕਾਰਾਂ ਦੇ ਵਿੱਚ ਪਹੁੰਚੀ ਆ ਪੁਲਿਸ। ਵੱਡੀ ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਪੁਲਿਸ ਇਸ ਨੂੰ ਲੈ ਕੇ ਪਹੁੰਚੀ ਆ ਮੋਗਾ ਦੇ ਵਿੱਚ। ਤਾਂ ਪਰਿਵਾਰਕ ਮੈਂਬਰਾਂ ਦੀਆਂ, ਰਿਸ਼ਤੇਦਾਰਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਕਰੀਬਨ 3 ਦਿਨ ਪਹਿਲਾਂ ਬਸੰਤ ਸਿੰਘ ਦੇ ਮਾਂ ਜਿਹੜੇ ਆ ਉਹ ਅਕਾਲ ਚਲਾਣਾ ਕਰ ਗਏ ਸਨ, ਜਿਸ ਦੇ ਬਾਅਦ ਲਗਾਤਾਰ ਪਰਿਵਾਰਕ ਮੈਂਬਰਾਂ ਵੱਲੋਂ ਪਹੁੰਚ ਕੀਤੀ ਗਈ। ਦੱਸਿਆ ਗਿਆ ਬਸੰਤ ਸਿੰਘ ਉਹਨਾਂ ਨੂੰ ਉੱਥੇ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਗਿਆ, ਜਿਸ ਦੇ ਬਾਅਦ ਪੁਲਿਸ ਪ੍ਰਸ਼ਾਸਨ ਨੇ ਅੰਤਿਮ ਸੰਸਕਾਰਾਂ ਦੇ ਲਈ ਸਮਾਂ ਦਿੱਤਾ, ਤਾਂ ਅੰਤਿਮ ਸੰਸਕਾਰਾਂ ਦੇ ਉੱਤੇ ਲੈ ਕੇ ਪਹੁੰਚੀ। ਇਸ ਤੋਂ ਪਹਿਲਾਂ ਪੁਲਿਸ ਨੇ ਪ੍ਰੋਪਰ ਪ੍ਰੋਟੋਕਾਲ ਦੇ ਚੱਲਦਿਆਂ ਬਸੰਤ ਸਿੰਘ ਦਾ ਜਿਹੜਾ ਆ ਉਹ ਮੈਡੀਕਲ ਟੈਸਟ ਕਰਵਾਇਆ। ਮੈਡੀਕਲ ਟੈਸਟ ਕਰਵਾ ਕੇ ਉਸਦੇ ਪਿੰਡ ਪਹੁੰਚਦੇ ਨੇ। ਤਾਂ ਹੁਣ ਜਿਸ ਤਰੀਕੇ ਦੇ ਨਾਲ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮੌਕੇ ਦੇ ਉੱਤੇ ਅੰਤਿਮ ਸੰਸਕਾਰਾਂ ਦੀਆਂ ਰਸਮਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਪਰਿਵਾਰ ਦੀਆਂ ਦਿਖਾ ਰਿਹਾ, ਜਿੱਥੇ ਮ੍ਰਿਤਕ ਜਿਹੜੀ ਆ ਦੇਹ ਪਈ ਹੋਈ ਆ ਮਾਂ ਦੀ, ਬਸੰਤ ਸਿੰਘ ਦੇ ਮਾਂ ਦੀ ਮ੍ਰਿਤਕ ਦੇਹ ਪਈ ਹੋਈ ਆ, ਜਿਸ ਦੇ ਦਰਸ਼ਨ ਕੀਤੇ ਜਾ ਰਹੇ ਨੇ। ਰਿਸ਼ਤੇਦਾਰ ਜਿਹੜੇ ਆ ਪਹੁੰਚ ਰਹੇ ਨੇ, ਹੋਰ ਸੰਗਤਾਂ ਉੱਥੇ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਬਸੰਤ ਸਿੰਘ ਨੂੰ ਵੀ ਲੈ ਕੇ ਪੁਲਿਸ ਪਹੁੰਚੀ ਹੈ। ਤਾਂ ਤਸਵੀਰਾਂ ਇਸ ਵੇਲੇ ਦੀਆਂ ਮੋਗਾ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਦੱਸ ਦੇਣਾ ਚਾਹੁੰਦੇ ਕਿ MP ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸਾਥੀ ਨੂੰ ਪੁਲਿਸ ਜਿਹੜੀ ਆ ਮੋਗਾ ਲੈ ਕੇ ਪਹੁੰਚੀ ਆ। ਸਖਤ ਸੁਰੱਖਿਆ ਹੈ ਪ੍ਰਬੰਧਾਂ ਦੇ ਹੇਠ।